ਕੀ ਤੁਸੀਂ ਜਾਣਦੇ ਹੋ ਅਨੰਦਪੁਰ ਸਾਹਿਬ ਵਸਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹੜੇ ਪਿੰਡ ਦੀ ਜ਼ਮੀਨ ਮੁੱਲ ਲਈ ਸੀ? ਕੀ ਤੁਸੀਂ ਜਾਣਦੇ ਹੋ ਸਿੰਘ ਅਤੇ ਕੌਰ ਦਾ ਕੀ ਅਰਥ ਹੈ? ਕੀ ਤੁਸੀਂ ਜਾਣਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਦਾ ਕੀ ਨਾਮ ਸੀ ਅਤੇ ਉਹ ਕਿੱਥੇ ਦਾ ਰਹਿਣ ਵਾਲਾ ਸੀ? ਅਗਰ ਨਹੀਂ ਤਾਂ ਮੇਰੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਅੱਜ ਮੈਂ ਲੈ ਕੇ ਹਾਜ਼ਰ ਹੋਈ ਹਾਂ ਸਿੱਖੀ ਇਤਿਹਾਸ ਨਾਲ ਜੁੜੇ ਕੁਝ ਸਵਾਲ, ਜਿਨ੍ਹਾਂ ਸਵਾਲਾਂ ਦੇ ਜਵਾਬ ਤੁਸੀਂ ਵੀ ਕਮੈਂਟ ਬਾਕਸ ਵਿੱਚ ਕਮੈਂਟ ਦੇ ਰਾਹੀਂ ਦੇ ਸਕਦੇ ਹੋ। ਸੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ ਸਵਾਲ ਨੰਬਰ ਇੱਕ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Qaumi Soch Multimedia. ਸਵਾਲ ਨੰਬਰ ਇੱਕ। ਸੋ ਆਪਣਾ ਪਹਿਲਾ ਸਵਾਲ ਹੈ ਜੀ, ਜਪੁਜੀ ਸਾਹਿਬ ਵਿੱਚ ਕਿੰਨੇ ਰਹਾਉ ਹਨ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਜਪੁਜੀ ਸਾਹਿਬ ਵਿੱਚ ਕੋਈ ਵੀ ਰਹਾਉ ਨਹੀਂ ਹੈ। ਸਵਾਲ ਨੰਬਰ ਦੋ। ਸੋ ਆਪਣਾ ਦੂਸਰਾ ਸਵਾਲ ਹੈ ਜੀ, ਸਿੰਘ ਅਤੇ ਕੌਰ ਦਾ ਕੀ ਅਰਥ ਹੈ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ, ਸਾਨੂੰ ਆਨਸਰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਸਿੰਘ ਦਾ ਅਰਥ ਹੈ ਸ਼ੇਰ ਅਤੇ ਕੌਰ ਦਾ ਅਰਥ ਹੈ ਕੰਵਰ ਜਾਂ ਫਿਰ ਰਾਜਕੁਮਾਰ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਤਿੰਨ। ਸੋ ਆਪਣਾ ਤੀਸਰਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਕਿਹੜੇ ਸਿੱਖ ਲੈ ਕੇ ਆਏ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ, ਕਈ ਵਾਰ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਭਾਈ ਜੇਤਾ ਜੀ ਲੈ ਕੇ ਆਏ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਚਾਰ। ਸੋ ਆਪਣਾ ਚੌਥਾ ਸਵਾਲ ਹੈ ਜੀ, ਅਨੰਦਪੁਰ ਸਾਹਿਬ ਵਸਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹੜੇ ਪਿੰਡ ਦੀ ਜ਼ਮੀਨ ਮੁੱਲ ਲਈ ਸੀ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਵੀਰ ਭੈਣਾਂ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਅਨੰਦਪੁਰ ਸਾਹਿਬ ਵਸਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋਵਾਲ ਨਾਮ ਦੇ ਪਿੰਡ ਦੀ ਜ਼ਮੀਨ ਮੁੱਲ ਲਈ ਸੀ। ਵਧਦੇ ਹਾਂ ਅਗਲੇ ਸਵਾਲ ਵੱਲ, ਸਵਾਲ ਨੰਬਰ ਪੰਜ। ਸੋ ਆਪਣਾ ਪੰਜਵਾਂ ਸਵਾਲ ਹੈ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਪੰਡਿਤ ਲਾਲ ਚੰਦ ਦਾ ਹੰਕਾਰ ਕਿਵੇਂ ਤੋੜਿਆ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ ਤੇ ਸਾਨੂੰ ਆਨਸਰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਉਹਨਾਂ ਨੂੰ ਫਿਰ ਤੋਂ ਇੱਕ ਵਾਰ ਬੇਨਤੀ ਹੈ ਕਿ ਉਹ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਪੰਡਿਤ ਲਾਲ ਚੰਦ ਦਾ ਹੰਕਾਰ ਛੱਜੂ ਝਿਉਰ ਤੋਂ ਗੀਤਾ ਦੇ ਅਰਥ ਕਰਵਾ ਕੇ ਤੋੜਿਆ ਸੀ। ਇਸੇ ਤਰ੍ਹਾਂ ਵਧਦੇ ਹਾਂ ਜੀ ਆਪਣੇ ਅਗਲੇ ਸਵਾਲ ਵੱਲ, ਸਵਾਲ ਨੰਬਰ ਛੇ।
ਸੋ ਆਪਣਾ ਛੇਵਾਂ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਦਾ ਕੀ ਨਾਮ ਸੀ ਤੇ ਉਹ ਕਿੱਥੇ ਦਾ ਰਹਿਣ ਵਾਲਾ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਮੈਂ ਆਪ ਜੀ ਨੂੰ ਜਿੱਦਾਂ ਪਹਿਲਾਂ ਵੀ ਕਿਹਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ। ਕਈ ਵਾਰ ਇਹੀ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ ਅਤੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਦਾ ਨਾਮ ਜਲਾਲੂਦੀਨ ਸੀ ਅਤੇ ਉਹ ਸਮਾਣੇ ਦਾ ਰਹਿਣ ਵਾਲਾ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਸੱਤ। ਸੋ ਆਪਣਾ ਸੱਤਵਾਂ ਸਵਾਲ ਹੈ ਜੀ, ਦਿੱਲੀ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਿਸ ਦੇ ਬੰਗਲੇ ਵਿੱਚ ਰਹੇ ਸਨ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ। ਜਿਵੇਂ ਕਿ ਮੈਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕੀ ਹਾਂ ਕਿ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਦਾ ਸਹੀ ਜਵਾਬ ਦੇ ਸਕਦੇ ਹੋ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਦਿੱਲੀ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਰਾਜਾ ਜੈ ਸਿੰਘ ਦੇ ਘਰ ਰੁਕੇ ਸਨ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਅੱਠ। ਸੋ ਆਪਣਾ ਅੱਠਵਾਂ ਸਵਾਲ ਹੈ ਜੀ, ਰਾਮ ਰਾਏ ਨੇ ਕਿਸ ਨੂੰ ਆਪਣੇ ਨਾਲ ਲੈ ਕੇ ਆਪਣੇ ਆਪ ਨੂੰ ਗੁਰੂ ਕਹਾਉਣਾ ਸ਼ੁਰੂ ਕੀਤਾ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ ਤੇ ਸਾਨੂੰ ਆਨਸਰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਰਾਮ ਰਾਏ ਨੇ ਧੀਰਮਲ ਨੂੰ ਆਪਣੇ ਨਾਲ ਲੈ ਕੇ ਆਪਣੇ ਆਪ ਨੂੰ ਗੁਰੂ ਕਹਾਉਣਾ ਸ਼ੁਰੂ ਕੀਤਾ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਨੌ। ਸੋ ਆਪਣਾ ਨੌਵਾਂ ਸਵਾਲ ਹੈ ਜੀ, ਗੁਰੂ ਅਮਰਦਾਸ ਸਾਹਿਬ ਜੀ ਨੇ ਕਿਸ ਦੇ ਕਹਿਣ ਤੇ ਗੋਇੰਦਵਾਲ ਵਸਾਇਆ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ। ਕਈ ਵਾਰ ਇਹੀ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਅਮਰਦਾਸ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੇ ਕਹਿਣ ਤੇ ਗੋਇੰਦਵਾਲ ਸਾਹਿਬ ਵਸਾਇਆ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ ਦਸ। ਸੋ ਆਪਣਾ ਦਸਵਾਂ ਤੇ ਆਖਰੀ ਸਵਾਲ ਹੈ ਜੀ, ਗੁਰੂ ਅਮਰਦਾਸ ਸਾਹਿਬ ਜੀ ਸਮੇਂ ਸਿੱਖ ਧਰਮ ਦਾ ਪ੍ਰਚਾਰ ਕੇਂਦਰ ਕਿਹੜਾ ਸੀ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਵੀਡੀਓ ਨੂੰ ਚੱਲਦੇ ਚੱਲਦੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਅਮਰਦਾਸ ਸਾਹਿਬ ਜੀ ਸਮੇਂ ਸਿੱਖ ਧਰਮ ਦਾ ਪ੍ਰਚਾਰ ਕੇਂਦਰ ਗੋਇੰਦਵਾਲ ਸਾਹਿਬ ਸੀ। ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਮੈਂ ਆਪ ਜੀ ਨਾਲ ਜਿੰਨੀ ਵੀ ਜਾਣਕਾਰੀ ਸਾਂਝੀ ਕੀਤੀ ਹੈ, ਇਹ ਸਾਰੀ ਇੰਟਰਨੈਟ ਤੇ ਕੀਤੀ ਰਿਸਰਚ ਦੇ ਮੁਤਾਬਿਕ ਹੈ। ਅਗਰ ਪੇਸ਼ਕਾਰੀ ਕਰਦੇ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਕਮੈਂਟ ਕਰਕੇ ਮੇਰੇ ਧਿਆਨ ਵਿੱਚ ਜ਼ਰੂਰ ਲਿਆਉਣਾ ਤਾਂ ਕਿ ਅੱਗੇ ਤੋਂ ਮੈਂ ਉਸ ਗਲਤੀ ਵਿੱਚ ਸੁਧਾਰ ਕਰ ਸਕਾਂ।
ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਾਂਗੇ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।